ਪੂਰਾ ਜਿਹੜਾ ਬੋਰਡ ਆਊਗਾ ਸਾਡਾ ਬਈ ਇਸ ਦਵਾਈ ਦੇ ਨਾਲ ਬੰਦਾ ਠੀਕ ਹੋ ਸਕਦਾ, ਤਕੜਾ ਹੋ ਸਕਦਾ ਬਿਨਾਂ ਭੋਜਨ ਤੋਂ, ਬਿਨਾਂ ਖਾਧੇ ਤੋਂ। ਜੇ ਉਹ ਜਿਹੜੇ ਸਵਾਲ ਹੈ ਉਹ ਕੱਲ੍ਹ ਨੂੰ ਲਾਜ਼ਮੀ ਪੁੱਛਾਂਗੇ। ਉਹ ਲੰਮੇ ਸਾਡੇ ਨਾਲ ਉਹ ਟੀਮ ਜੁੜੀ ਹੋਈ ਹੈ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ। ਉਹਨਾਂ ਦੀਆਂ ਗੱਡੀਆਂ ਵੀ ਭੰਨੀਆਂ ਗਈਆਂ, ਉਹਨਾਂ ਦੇ ਜਿਹੜੇ ਨੌਜਵਾਨ ਭੇਜੇ ਉਹ ਜ਼ਖਮੀ ਵੀ ਹੋਇਆ। ਉਹ ਸਾਡੇ ਦੁੱਖ ਸੁੱਖ ਦੇ ਵਿੱਚ ਨਾਲ ਨੇ, ਅੱਜ ਵੀ ਟੀਮ ਸਾਡੇ ਨਾਲ ਹੈ। ਜੇ ਉਹਨਾਂ ਨੇ ਸੁਝਾਅ ਭੇਜਿਆ, ਇਹੀ ਸੁਝਾਅ ਤਾਂ ਮੈਂ ਉਹਨਾਂ ਦਾ ਨੋਟ ਕਰਕੇ ਪੰਜਾਬ ਸਰਕਾਰ ਦੇ ਧਿਆਨ 'ਚ ਲਿਆਤਾ ਵੀ ਇਹ ਕਲੀਅਰ ਕਰੋ। ਉਹ ਸਾਡੇ ਕੋਈ ਨਹੀਂ ਏਡੀ ਕਾਹਲੀ ਆਏ ਜਿਹੜੇ ਸਾਰੀ ਰਾਤ ਇੱਥੇ ਰਹੇ, ਤੜਕੇ ਨੂੰ ਉਹਨਾਂ ਨੇ ਆਪਦੇ ਸੈਕਟਰੀ ਲਿਆਂਦੇ, ਤੜਕੇ ਨੂੰ ਮੀਟਿੰਗ ਦੀ ਚਿੱਠੀ ਲਿਖੀ। ਉਹ ਸਾਰੀ ਸਥਿਤੀ ਦੇ ਵਿੱਚ ਉਹਨਾਂ ਨੂੰ ਰਿਪੋਰਟ ਸੀ ਵੀ ਜੇ ਇੱਕ ਦੋ ਦਿਨ ਲੇਟ ਕਰਤੇ ਤਾਂ ਨੁਕਸਾਨ ਹੋ ਸਕਦਾ। ਮੀਟਿੰਗ ਹੀ ਹੈ, ਇਦੋਂ ਪ੍ਰੋਗਰਾਮ ਹੋਰ ਵੀ ਤਿੱਖੇ ਦੇਣੇ ਪੈਣਗੇ, ਇਕੱਠ ਵੀ ਕਰਨੇ ਪੈਣਗੇ ਅੱਗੇ ਨੂੰ ਗਾਹਾਂ ਜਿਹੜਾ ਵੱਧ ਪੜਾਅ ਪਰ ਪੜਾਅ। ਅਸੀਂ ਇੱਕ ਹਜੇ ਪੜਾਅ ਵਧੇ ਹਾਂ, ਇਹਨੂੰ ਜਿੱਤ ਨਹੀਂ ਕਹਿ ਸਕਦੇ, ਪੜਾਅ ਵਧੇ ਹਾਂ। ਡੱਲੇਵਾਲ ਸਾਹਿਬ ਨੇ ਸੁਬਾਹ ਅਪੀਲ ਕਰ ਲਈ ਸੀ ਬਈ ਜਦੋਂ ਮੀਟਿੰਗ ਆ ਗਈ ਹੈ, ਮੇਰੀ ਅਪੀਲ ਆ ਉਹਨਾਂ ਨੂੰ ਜਿਹੜੇ ਇੱਕ ਸੌ ਇੱਕੀ ਕਿਸਾਨ ਬੈਠੇ ਆ ਉਹਨਾਂ ਨੂੰ ਤੁਸੀਂ ਉਠਾ ਕੇ ਲੈ ਕੇ ਪੰਡਾਲ ਦੇ ਵਿੱਚ ਲੈ ਕੇ ਆਓ, ਮੇਰੀ ਤਰਫੋਂ ਉਹਨਾਂ ਨੂੰ ਅਪੀਲ ਕਰੋ। ਅਪੀਲ ਦੇ ਵਿੱਚ ਉਹਨਾਂ ਨੂੰ ਜਿਹੜਾ ਮਰਮਤ ਸ਼ੁਰੂ ਕੀਤਾ ਉਹ ਖੁਲਵਾਓ।
ਤਾਂ ਕੱਲ ਨੂੰ ਅੱਠ ਡਾਕਟਰਾਂ ਦਾ ਜਿਹੜਾ ਪੈਨਲ ਆ ਉਹ ਇਸ ਮੋਰਚੇ ਦੇ ਵਿੱਚ ਤੇ ਪਹੁੰਚੇਗਾ, ਤਾਂ ਉਹ ਸਾਰੇ ਸਵਾਲਾਂ ਦੇ ਜਵਾਬ ਦੇਵੇਗਾ ਕਿ ਇਸ ਤਰੀਕੇ ਦਾ ਮੈਡੀਕਲ ਟ੍ਰੀਟਮੈਂਟ ਆ Jagjit Singh Dallewal ਨੂੰ ਦਿੱਤਾ ਜਾ ਰਿਹਾ। ਤੇ ਦੂਜੇ ਪਾਸੇ ਛੱਬੀ ਜਨਵਰੀ ਨੂੰ ਜਿਹੜਾ ਟਰੈਕਟਰ ਮਾਰਚ ਆ ਉਸੇ ਤਰੀਕੇ ਦੇ ਨਾਲ ਸਟੈਂਡ ਕਰਦਾ। ਟਰੈਕਟਰ ਮਾਰਚ ਕਿਸਾਨ ਜਥੇਬੰਦੀਆਂ ਪੂਰੇ ਭਾਰਤ ਦੇ ਵਿੱਚ ਕਰਨਗੀਆਂ। ਚੌਦਾਂ ਫਰਵਰੀ ਨੂੰ ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਤਾਂ ਉਸ ਮੀਟਿੰਗ ਦੇ ਵਿੱਚ Jagjit Singh Dallewal ਵੀ ਹਿੱਸਾ ਲੈਣਗੇ। ਤਾਂ ਉਹ ਜਿਹੜਾ ਪੁਆਇੰਟ ਆ ਉਸ ਚਿੱਠੀ ਦੇ ਵਿੱਚ ਲਿਖਿਆ ਹੋਇਆ। ਕਾਕਾ ਸਿੰਘ ਕੋਟੜਾ ਸਾਡੇ ਨਾਲ ਨੇ। ਕੋਟੜਾ ਸਾਹਿਬ, ਜਿਹੜੇ ਐਲਾਨ ਸੀ, ਚਾਹੇ ਉਹ ਛੱਬੀ ਜਨਵਰੀ ਵਾਲਾ ਹੋਵੇ ਜਾਂ ਫਿਰ ਇੱਕੀ ਨੂੰ ਮਰਜੀਵੜਿਆਂ ਜਥਾ ਭੇਜਣ ਵਾਲੇ ਹੋਵੇ, ਕੀ ਉਹ ਸਟੈਂਡ ਕਰਦੇ ਨੇ? ਕਿਹੜੇ ਕਿਹੜੇ ਪ੍ਰੋਗਰਾਮ ਸਟੈਂਡ ਕਰਦੇ ਨੇ?
ਵੇਖੋ, ਹਜੇ ਸਟੈਂਡ ਹੀ ਕਰਦੇ ਆ, ਜਿੰਨਾ ਚਿਰ ਮੀਟਿੰਗ ਨਹੀਂ ਹੁੰਦੀ ਤੁਹਾਡੀ ਦੋਨੇ ਫੋਰਮਾਂ ਦੀ, ਉਹ ਸਾਨੂੰ ਜਿਹੜੀ ਮੀਟਿੰਗ ਕਰਕੇ ਉਹ ਇਤਲਾਹ ਦੇਣਗੇ। ਉਹ ਤੇ ਜਦੋਂ ਹਜੇ ਸਾਡਾ ਛੱਬੀ ਵਾਲਾ, ਇੱਕੀ ਵਾਲਾ ਜਿਹੜਾ ਇੱਧਰ ਵੀ ਇੱਕ ਸੌ ਇੱਕੀ ਆ, ਉਹ ਨਾਲ ਮਿਲ ਜਾਂਦੀ ਹੈ ਤਰੀਕ ਇੱਕੀ ਇੱਕੀ। ਤਾਂ ਇੱਧਰ ਤਾਂ ਜਿਹੜੀ ਡੱਲੇਵਾਲ ਸਾਹਿਬ ਨੇ ਸੁਬਾਹ ਅਪੀਲ ਕਰ ਲਈ ਸੀ ਬਈ ਜਦੋਂ ਮੀਟਿੰਗ ਆ ਗਈ ਹੈ, ਮੇਰੀ ਅਪੀਲ ਆ ਉਹਨਾਂ ਨੂੰ ਜਿਹੜੇ ਇੱਕ ਸੌ ਇੱਕੀ ਕਿਸਾਨ ਬੈਠੇ ਆ ਉਹਨਾਂ ਨੂੰ ਤੁਸੀਂ ਉਠਾ ਕੇ ਲੈ ਕੇ ਪੰਡਾਲ ਦੇ ਵਿੱਚ ਲੈ ਕੇ ਆਓ, ਮੇਰੀ ਤਰਫੋਂ ਉਹਨਾਂ ਨੂੰ ਅਪੀਲ ਕਰੋ। ਅਪੀਲ ਦੇ ਵਿੱਚ ਉਹਨਾਂ ਨੂੰ ਜਿਹੜਾ ਮਰਮਤ ਸ਼ੁਰੂ ਕੀਤਾ ਉਹ ਖੁਲਵਾਓ। ਮੈਨੂੰ ਲੱਗਦਾ ਵੀ ਉਹਨਾਂ ਨੇ ਅਪੀਲ ਮੰਨੀ। ਇੱਥੇ ਉਹ ਸਾਰੇ ਕਿਸਾਨ ਇੱਥੇ ਆਏ, ਉਹਨਾਂ ਨੂੰ ਤਕਲੀਫ ਵੀ ਹੋਈ। ਚਲੋ ਇਹ ਤਾਂ ਮੈਂ ਉਹਨਾਂ ਦੀ ਵਧਾਈ ਦੇ ਪਾਤਰ ਨੇ ਉਹ ਜਿਹੜੇ ਉਹਨਾਂ ਦੀ ਲੜਾਈ ਦੇ ਨਾਲ ਇੰਨਾ ਖੁਸ਼ ਕਰਕੇ। ਦੂਜਾ ਅਸਲ ਦੇ ਵਿੱਚ ਜਿਹੜਾ ਪਚਵੰਜਾ ਛਪੰਜਾ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ, ਇਹ ਪਹਿਲੀ ਵਾਰ ਹੋਣਾ ਹੈ। ਨਹੀਂ ਡਰ ਹੁੰਦਾ ਹੈ ਕਿ ਜਿਹੜਾ ਬੇਰੁਜ਼ਗਾਰਾਂ ਦੇ ਮੁੰਡਿਆਂ ਨੇ, ਬਹੁਤ ਨੌਜਵਾਨਾਂ ਨੇ ਮਰਮਤ ਸ਼ੁਰੂ ਕੀਤੇ ਨੇ, ਆਪਦੀ ਮੰਗ ਨੂੰ ਲੈ ਕੇ ਹੜਤਾਲ ਅਗਲਾ ਕਰਦਾ ਹੈ। ਬਹੁਤੀ ਵਾਰ ਸਰਕਾਰ ਚੱਕ ਕੇ ਇਹਨਾਂ ਨੂੰ ਜ਼ਬਰਦਸਤੀ ਜੇਲ੍ਹਾਂ ਦੇ ਵਿੱਚ ਵੀ ਲੈ ਕੇ ਗਿਆ ਨੌਜਵਾਨਾਂ ਨੂੰ। ਟੀਚਰਾਂ ਦੀਆਂ ਵੀ ਮੂਵਮੈਂਟਾਂ ਚੱਲੀਆਂ ਨੇ, ਉਹਨਾਂ ਦੇ ਪੈਰ ਹੱਥ ਬੰਨ੍ਹ ਕੇ ਗਲੂਕੋਸ਼ ਲਾ ਕੇ ਜੇਲ੍ਹਾਂ ਦੇ ਵਿੱਚ ਰੱਖਿਆ। ਪਰ ਮੈਂ ਇੱਥੇ ਇਸ ਲਈ ਤਾਂ ਵਲੰਟੀਅਰ ਨੂੰ ਵਧਾਈ ਦਿੰਦਾ ਕਿ ਪਚਵੰਜਾ ਛਪੰਜਾ ਦੇ ਦਿਨਾਂ ਦੇ ਵਿੱਚ ਜਿਹੜਾ ਦਾ ਘੇਰਾ ਬਣਾਇਆ, ਜਿਹੜੇ ਦੇ ਨਾਕੇ ਲਾਏ, ਰਾਤ ਨੂੰ ਪਹਿਰਾ ਜਾਗਿਆ, ਪੁਲਿਸ ਨੂੰ ਕਈ ਵਾਰੀ ਹਮਲੇ ਉਹਨਾਂ ਨੇ ਵਿਉਂਤਬੰਦੀਆਂ ਬਣਾਈਆਂ, ਪਰ ਉਹਨਾਂ ਨੂੰ ਲੱਗਿਆ ਕਿ ਡੱਲੇਵਾਲ ਸਾਹਿਬ ਤੋਂ ਚੱਕਣ ਤੋਂ ਪਹਿਲਾਂ ਆ ਜਿਹੜਾ ਪੰਜ ਸੱਤ ਸੌ ਬੰਦਾ ਮੂਹਰੇ ਹੋਊਗਾ, ਇਹਨਾਂ ਦੀਆਂ ਲੱਤਾਂ ਟੁੱਟਣਗੀਆਂ, ਮਰਨਗੇ। ਇਹ ਏਡੇ ਵੱਡੇ ਨੁਕਸਾਨ ਤੋਂ ਮੈਨੂੰ ਲੱਗਦਾ ਉਹਨਾਂ ਨੇ ਭਾਫਿਆ। ਸਾਡੇ ਕਹਿਣ ਨਾਲ ਨਹੀਂ, ਇੰਟੈਲੀਜੈਂਸੀ ਦੀਆਂ ਰਿਪੋਰਟਾਂ ਹੁੰਦੀਆਂ ਨੇ, ਰਿਪੋਰਟਾਂ ਦੇ ਆਧਾਰ ਤੇ ਸਰਕਾਰ ਪਿੱਛੇ ਹਟੀ ਆ। ਤਾਂ ਬਹੁਤ ਵਾਰੀ ਹਮਲੇ ਹੋਏ, ਆਪਾਂ ਨੂੰ ਇਹ ਲੱਗਦਾ ਸੀ ਵੀ ਅੱਜ ਫੌਜ ਆ ਗਈ, ਅੱਜ ਚੱਕ ਸਕਦੇ ਆ, ਅੱਜ ਰਾਤ ਨੂੰ ਚੱਕ ਸਕਦੇ ਆ। ਕਈ ਵਾਰੀ ਤਾਂ ਇਹ ਆ ਗਿਆ ਸੀ ਵੀ ਪੰਜ ਛੇ ਹਜ਼ਾਰ ਪੁਲਿਸ ਪਟਿਆਲੇ ਇਕੱਠੇ ਕਰ ਲਈ, ਸੰਗਰੂਰ ਇਕੱਠੀ ਕਰ ਲਈ, ਪਾਤੜਾਂ ਆ ਗਏ। ਤਾਂ ਉਹਦੇ ਵਿੱਚੋਂ ਜਦੋਂ ਘਬਰਾਏ ਨਹੀਂ ਕਿਸਾਨ, ਸਮਾਂ ਤਿਆਰੀ ਕੀਤੀ ਹੈ ਵੀ ਆ ਜਾਣ ਦਿਓ। ਕਈ ਵਾਰੀ ਤਾਂ ਸਾਨੂੰ ਇਹ ਸਵਾਲ ਉੱਠਣ ਲੱਗੇ ਵੀ ਯਾਰ ਆਊ ਕਿ ਨਹੀਂ, ਰੋਜ਼ ਕਹਿ ਦਿੰਦੇ ਹੋ। ਤਾਂ ਉਸ ਤਿਆਰੀ ਦੇ ਵਿੱਚੋਂ ਸਰਕਾਰ ਪਿੱਛੇ ਹਟੀ। ਮੈਨੂੰ ਇਹ ਲੱਗਦਾ ਵੀ ਇਤਿਹਾਸਕ ਜਿੱਤ ਹੈਗੀ ਉਹ ਸਾਡੇ ਵਲੰਟੀਅਰਾਂ ਦੀ, ਜਿਨੇ ਡੱਲੇਵਾਲ ਸਾਹਿਬ ਨੂੰ ਇੱਥੋਂ ਚੱਕਣ ਨਹੀਂ ਦਿੱਤਾ।
ਜਿਹੜੀ ਮੀਟਿੰਗ ਹੋਣ ਜਾ ਰਹੀ ਹੈ ਚੌਦਾਂ ਫਰਵਰੀ ਨੂੰ, ਕਿਹੜੇ ਕਿਹੜੇ ਮੰਤਰੀ ਆਉਣਗੇ? ਕੁਝ ਤੁਹਾਡੇ ਕੋਲ ਉਹਨਾਂ ਦੇ ਨਾਮ ਆਏ ਸੀ ਜਦੋਂ ਕੱਲ ਕੇਂਦਰ ਦੇ ਨੁਮਾਇੰਦੇ ਪਹੁੰਚੇ, ਕੋਈ ਦੱਸਿਆ ਉਹਨਾਂ ਨੇ ਵੀ ਕਿਹੜੇ ਕਿਹੜੇ ਮੰਤਰੀ ਹਿੱਸਾ ਲੈਣਗੇ ਉਸ ਦੇ?
ਨਹੀਂ, ਉਹਨਾਂ ਨੇ ਇਹ ਨਹੀਂ ਕਿਹਾ। ਲੰਬਰੋ ਕਹਿੰਦੇ ਵੀ ਜਿਵੇਂ ਸਾਡੀ ਚਾਰ ਗੇਟ ਦੀਆਂ ਪਹਿਲਾਂ ਮੀਟਿੰਗਾਂ ਹੋਈਆਂ ਨੇ, ਉਸੇ ਮਹਿਕਮੇ ਦੇ ਨਾਲ ਸਾਰੇ ਜਿਹੜੇ ਖੇਤੀ ਮੰਤਰੀ ਦੇ ਸਾਰੇ ਨਾਲ ਸੰਬੰਧਿਤ ਉਹੀ ਅਧਿਕਾਰੀ ਸਾਰੇ ਆਉਣਗੇ, ਜਿਹੜੇ ਨਾਲ ਅਫਸਰ ਹੈ ਉਹਨਾਂ ਦੇ ਪੈਨਲ ਮੀਟਿੰਗ ਹੋਊਗੀ, ਪੈਨਲ ਦੇ ਵਿੱਚ ਸਾਰੇ ਆਉਣਗੇ। ਉਹ ਉਦੋਂ ਵੀ ਵਧਮੀ ਹੋ ਸਕਦਾ ਹੈ, ਕਿਉਂਕਿ ਨਾਂ ਬਦਲੇ ਨੇ, ਸਰਕਾਰ ਵੀ ਬਦਲੀ ਹੈ, ਤਾਂ ਮੰਤਰੀ ਆਉਣਗੇ ਆਉਣਗੇ। ਉਹ ਜਦੋਂ ਉਹਨਾਂ ਨੇ ਇੱਕ ਅਸੀਂ ਅਪੀਲ ਕੀਤੀ ਸੀ ਵੀ ਚੰਡੀਗੜ੍ਹ ਮੀਟਿੰਗ, ਉਹ ਕਹੇ ਸਾਡੇ ਗਲ ਪਾ ਗਏ ਸੀ ਵੀ ਤੁਹਾਡੇ ਕਹਿਣ ਤੇ ਤੁਸੀਂ ਕਿਹਾ ਵੀ ਨੇੜੇ ਪੈਂਦਾ ਸਾਨੂੰ, ਚੰਡੀਗੜ੍ਹ ਕਰ ਲਓ। ਅਸੀਂ ਇਸ ਤੁਹਾਡੀ ਅਪੀਲ ਨੂੰ ਉੱਥੇ ਰੱਖ ਦਿਆਂਗੇ, ਅਸੀਂ ਤਾਂ ਚੰਡੀਗੜ੍ਹ ਇੱਕ ਕਰ ਲਈਏ, ਦੂਜੀ ਜਿਹੜੀ ਆਪਣੀ ਮੀਟਿੰਗ ਹੈ ਦਿੱਲੀ ਦੇ ਵਿੱਚ ਕਰ ਲਓ। ਇਹ ਤਾਂ ਉਹਨਾਂ ਨੇ ਸਹਿਮਤੀ ਦਿੱਤੀ।
ਇਸ ਤੋਂ ਇਲਾਵਾ ਇੱਕ ਲੋਕਾਂ ਦੇ ਵਿੱਚ ਇਹ ਵੀ ਸਵਾਲ ਹੈ, ਜਿਸ ਤਰ੍ਹਾਂ ਬਾਪੂ ਸੂਰਤ ਸਿੰਘ ਭੁੱਖ ਹੜਤਾਲ ਤੇ ਲੰਮਾ ਸਮਾਂ ਬੈਠੇ ਨੇ, ਅੱਠ ਸਾਲ ਨੌਂ ਸਾਲ ਉਹਨਾਂ ਨੇ ਭੁੱਖ ਹੜਤਾਲ ਚੱਲਦੀ ਰਹੀ ਆ, ਉਹਨਾਂ ਦੇ ਵੀ ਡ੍ਰਿਪ ਚੱਲਦਾ ਰਿਹਾ, ਕੀ ਉਸ ਤਰੀਕੇ ਦਾ ਡ੍ਰਿਪ ਹੈ? ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਕਿਸ ਤਰੀਕੇ ਦਾ ਮੈਡੀਕਲ ਟ੍ਰੀਟਮੈਂਟ ਆ Jagjit Singh Dallewal ਨੂੰ ਦਿੱਤਾ ਜਾ।
ਨਹੀਂ, ਇਹਦੇ ਬਾਰੇ ਆਪਾਂ ਨੂੰ ਤਾਂ ਹੈ ਨਹੀਂ ਬਾਹਲਾ ਗਿਆਨ। ਇਹ ਡਾਕਟਰ ਹੀ ਕਹਿ ਸਕਦੇ ਨੇ ਬਈ ਡ੍ਰਿਪ ਨਾਲ ਇੰਨਾ ਲੰਮਾ ਬੰਦਾ ਬਚਾਇਆ ਜਾ ਸਕਦਾ ਕਿ ਨਹੀਂ ਬਚਾਇਆ ਜਾ ਸਕਦਾ। ਮੈਂ ਅੱਜ ਹੀ ਇਹ ਪੰਜਾਬ ਸਰਕਾਰ ਦੇ ਧਿਆਨ ਚ ਲਿਆਤੀ, ਇਹਨਾਂ ਅਧਿਕਾਰੀਆਂ ਦੇ ਧਿਆਨ ਚ ਲਿਆਂਦੀ ਹੈ। ਉਹਨਾਂ ਨੇ ਸਾਡੇ ਨਾਲ ਕੱਲ ਕੀਤਾ ਵੀ ਅਸੀਂ ਵਾਅਦਾ ਪੂਰਾ ਜਿਹੜਾ ਬੋਰਡ ਆਊਗਾ ਸਾਡਾ ਬਈ ਇਸ ਦਵਾਈ ਦੇ ਨਾਲ ਬੰਦਾ ਠੀਕ ਹੋ ਸਕਦਾ, ਤਕੜਾ ਹੋ ਸਕਦਾ ਬਿਨਾਂ ਭੋਜਨ ਤੋਂ, ਬਿਨਾਂ ਖਾਧੇ ਤੋਂ। ਜੇ ਉਹ ਜਿਹੜੇ ਸਵਾਲ ਹੈ ਉਹ ਕੱਲ ਨੂੰ ਲਾਜ਼ਮੀ ਪੁੱਛਾਂਗੇ।
ਡਾਕਟਰ ਸਵੈਮਾਨ ਦਾ ਵੀ ਉਹੀ ਸਵਾਲ ਆ, ਉਹ ਕਹਿੰਦੇ ਕਿ ਚੌਦਾਂ ਫਰਵਰੀ ਤੱਕ ਮੈਡੀਕਲ ਦੇ ਸਿਰ ਤੇ ਤਾਂ ਜਿਉਂਦਾ ਨਹੀਂ ਰਿਹਾ ਜਾ ਸਕਦਾ, ਕਿਉਂਕਿ ਜਿਹੜੀਆਂ ਰਿਪੋਰਟਾਂ ਲੈਂਦੇ ਸੀ ਡਾਕਟਰ ਸਵੈਮਾਨ ਦੀ ਟੀਮ, ਸਾਰਾ ਉਹ ਚੈੱਕਅਪ ਕਰਦੀ ਸੀ, ਟੈਸਟ ਲੈਂਦੀ, ਉਹ ਰਿਪੋਰਟਾਂ ਵੀ ਫਿਰ ਸਵੈਮਾਨ ਦੇ ਕੋਲ ਜਾਂਦੀਆਂ ਸੀ ਅਮਰੀਕਾ। ਤੇ ਕੱਲ ਉਹਨਾਂ ਨੇ ਵੀਡੀਓ ਜਾਰੀ ਕੀਤੀ, ਅੱਜ ਵੀ ਉਹਨਾਂ ਦੀ ਇੰਟਰਵਿਊ ਆਈ ਆ ਸਾਹਮਣੇ ਕਿ ਅਜਿਹੀ ਸਥਿਤੀ ਦੇ ਵਿੱਚ ਇੰਨੇ ਸਮੇਂ ਤੱਕ ਜਿੰਦਾ ਨਹੀਂ ਰਿਹਾ ਜਾ ਸਕਦਾ ਮੈਡੀਕਲ।
ਚਲੋ ਸਵਾਈਮਾਨ ਡਾਕਟਰ ਡਾਕਟਰ ਨੇ ਮੇਨ ਵਧੀਆ ਉਹਨਾਂ ਦਾ ਸਾਰਾ ਕੁਝ ਹੈ। ਉਹਨਾਂ ਨੇ ਜਿਹੜੇ ਸੁਝਾਅ ਆਏ ਆ, ਉਹਨਾਂ ਦੀ ਜਿਹੜੀ ਵੀਡੀਓ ਆਈ ਆ, ਜਿਹੜੀ ਉਹਨਾਂ ਦੀ ਡਿਬੇਟ 'ਚ ਬੈਠੇ ਨੇ, ਉਹਨਾਂ ਨੇ ਸੁਝਾਅ ਭੇਜਿਆ ਤੇ ਇਸੇ ਕਰਕੇ ਤਾਂ ਅਸੀਂ ਉਹ ਤੇ ਗੌਰ ਕੀਤਾ ਹੈ। ਉਹ ਲੰਮੇ ਸਾਡੇ ਨਾਲ ਉਹ ਟੀਮ ਜੁੜੀ ਹੋਈ ਹੈ, ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਉਹਨਾਂ ਦੀਆਂ ਗੱਡੀਆਂ ਵੀ ਭੰਨੀਆਂ ਗਈਆਂ, ਉਹਨਾਂ ਦੇ ਜਿਹੜੇ ਨੌਜਵਾਨ ਭੇਜੇ ਉਹ ਜ਼ਖਮੀ ਵੀ ਹੋਇਆ, ਉਹ ਸਾਡੇ ਦੁੱਖ ਸੁੱਖ ਦੇ ਵਿੱਚ ਨਾਲ ਨੇ, ਅੱਜ ਵੀ ਟੀਮ ਸਾਡੇ ਨਾਲ ਹੈ। ਜੇ ਉਹਨਾਂ ਨੇ ਸੁਝਾਅ ਭੇਜਿਆ, ਇਹੀ ਸੁਝਾਅ ਤਾਂ ਮੈਂ ਉਹਨਾਂ ਦਾ ਨੋਟ ਕਰਕੇ ਪੰਜਾਬ ਸਰਕਾਰ ਦੇ ਧਿਆਨ 'ਚ ਲਿਆਤਾ ਵੀ ਇਹ ਕਲੀਅਰ ਕਰੋ ਬਈ ਕਿਤੇ ਧੋਖੇ ਦੇ ਵਿੱਚ, ਭਰੋਸੇ ਦੇ ਵਿੱਚ ਆਖੇ ਤਾਂ ਨਹੀਂ ਵੀ ਜਦੋਂ ਫੇਰ ਕਿਤੇ ਹਾਲਾਤ ਵਿਗੜਨਗੇ, ਸਰਕਾਰ ਕਿਤੇ ਇਹ ਪਿੱਛੇ ਹਟਾਉਣਾ ਚਾਹੁੰਦੀ ਹੋਵੇ। ਉਹ ਸਾਰੀਆਂ ਗੱਲਾਂ ਜਿਹੜੀਆਂ ਵਿਚਾਰ ਧੀਨ ਆਈਆਂ ਨੇ ਤਾਂ ਸਰਕਾਰ ਦੇ ਧਿਆਨ 'ਚ ਲਿਆਤੀਆਂ। ਉਹ ਕੱਲ ਨੂੰ ਸਾਰੇ ਡਾਕਟਰਾਂ ਤੋਂ, ਪੂਰੇ ਬੋਰਡ ਤੋਂ ਇੱਕ ਇੱਕ ਸਵਾਲ ਆਪਾਂ ਪੁੱਛ ਕੇ ਲੋਕਾਂ ਦੇ ਮੀਡੀਆ ਦੇ।
ਟਰੈਕਟਰ ਮਾਰਚ ਨਿਕਲੇਗਾ ਛੱਬੀ ਫਰਵਰੀ ਨੂੰ, ਛੱਬੀ ਜਨਵਰੀ ਨੂੰ।
ਹਾਂ, ਟਰੈਕਟਰ ਮਾਰਚ ਹਰ ਹਾਲਤ ਹੋਏਗਾ। ਛੱਬੀ ਤਰੀਕ ਨੂੰ ਅਸੀਂ ਜਿਹੜੇ ਸੈਲੋ ਨੇ, ਜਿਹੜੇ ਵੱਡੇ ਮੌਲ ਨੇ, ਜਿਹੜੇ ਆਪਣੇ ਟੋਲ ਪਲਾਜ਼ੇ ਹੈ, ਸਾਰੀਆਂ ਤੇ ਤੇ ਵਿਉਂਤਬੰਦੀ ਬਣਾ ਕੇ ਕਿੱਥੇ ਕਿੱਥੇ ਕੀ ਕਰਨਾ ਹੈ, ਜਿਹੜੇ ਪਿੰਡਾਂ ਦੇ ਵਿੱਚ ਅਸੀਂ ਪਿੰਡਾਂ ਚੋਂ ਕੱਢ ਕੇ ਟਰੈਕਟਰ ਵੱਡੇ ਰੋਡਾਂ ਤੇ ਖੜਾਉਣੇ ਆ, ਉਹ ਸਾਰਾ ਸਾਡਾ ਛੱਬੀ ਤਰੀਕ ਵਾਲਾ ਜਿਹੜਾ ਪ੍ਰੋਗਰਾਮ ਹੈ ਤੈਅ ਹੈ, ਉਹ ਹੋਊਗਾ।
ਜਿਹੜਾ ਸਾਲ ਪੂਰਾ ਹੋਣ ਜਾ ਰਿਹਾ, ਉਹ ਪ੍ਰੋਗਰਾਮ ਇੱਥੇ ਮਨਾਉਣ ਜਾ ਰਹੇ ਹੋ ਜਾਂ ਵੱਖ-ਵੱਖ ਮੋਰਚੇ ਜਿਹੜੇ ਤਿੰਨੋਂ ਚੱਲਦੇ ਨੇ ਉੱਥੇ ਮਨਾਉਂਗੇ?
ਉਹ ਹਜੇ ਸਹਿਮਤੀ ਨਹੀਂ ਹੋਈ ਸਾਡੀ, ਦੋਨਾਂ ਫੋਰਮਾਂ ਦੀ ਮੀਟਿੰਗ ਨਹੀਂ ਹੋਈ, ਪਰ ਜਿਹੜਾ ਸਾਡਾ ਵਿਚਾਰ ਹੈ, ਸਾਡਾ ਇਹ ਵਿਚਾਰ ਹੈ ਕਿ ਆਪਣਾ ਰਤਨਪੁਰਾ ਰਾਜਸਥਾਨ ਦੇ ਵਿੱਚ ਮੋਰਚਾ ਚੱਲਦਾ, ਉੱਥੇ ਵੱਡਾ ਇਕੱਠ ਕੀਤਾ ਜਾਵੇ, ਦੂਜੇ ਦਿਨ ਖਨੌਰੀ ਕੀਤਾ ਜਾਵੇ, ਤੀਜੇ ਦਿਨ ਸ਼ੰਭੂ ਕੀਤਾ ਜਾਵੇ, ਤਿੰਨੇ ਮੋਰਚਿਆਂ 'ਚ ਪੂਰਾ ਸਾਲ ਦਾ ਜਿਹੜਾ ਪ੍ਰੋਗਰਾਮ ਹੈ ਕੀਤਾ ਜਾਵੇ। ਨਾਲ ਦੀ ਨਾਲ ਜਿਹੜਾ ਸਾਡਾ ਸ਼ੁਭਕਰਨ ਸ਼ਹੀਦ ਹੋਇਆ ਇੱਕੀ ਫਰਵਰੀ ਨੂੰ, ਉਸ ਦੇ ਪਿੰਡ ਰੈਲੀ ਕੀਤੀ ਜਾਵੇ ਜਾਂ ਕਾਨਫਰੰਸ ਇੱਥੇ ਕੀਤੀ ਜਾਵੇ, ਉਹ ਸਾਰਿਆਂ ਤੇ ਵਿਚਾਰ ਅਸੀਂ ਕੱਲ ਨੂੰ, ਜਾਂ ਅੱਜ ਮੀਟਿੰਗ ਨਹੀਂ ਹੋ ਸਕੀ, ਇਹ ਪ੍ਰੋਗਰਾਮ ਕਰਾਂਗੇ। ਜਿਹੜਾ ਲਗਾਤਾਰ ਪ੍ਰੋਗਰਾਮ, ਹਜੇ ਕਿਹੜਾ ਕੋਈ, ਹਜੇ ਤਾਂ ਮੀਟਿੰਗ ਹੀ ਹੈ, ਇਦੋਂ ਪ੍ਰੋਗਰਾਮ ਹੋਰ ਵੀ ਤਿੱਖੇ ਦੇਣੇ ਪੈਣਗੇ, ਇਕੱਠ ਵੀ ਕਰਨੇ ਪੈਣਗੇ ਅੱਗੇ ਨੂੰ ਗਾਹਾਂ ਜਿਹੜਾ ਵੱਧ ਪੜਾਅ ਪਰ ਪੜਾਅ। ਅਸੀਂ ਇੱਕ ਹਜੇ ਪੜਾਅ ਵਧੇ ਆ, ਇਹਨੂੰ ਜਿੱਤ ਨਹੀਂ ਕਹਿ ਸਕਦੇ, ਪੜਾਅ ਵਧੇ ਆ। ਤਾਂ ਉਸ ਮੀਟਿੰਗ ਚੋਂ ਕੀ ਨਿਕਲਦਾ? ਕਈ ਵਾਰੀ ਤਾਂ ਇਹ ਹੁੰਦੀ ਹੈ ਮੀਟਿੰਗ ਬੇਸਿੱਟਾ, ਫੇਰ ਮੁੜ ਕੇ ਪ੍ਰੋਗਰਾਮ ਲੈਣੇ ਪੈਂਦੇ। ਪ੍ਰੋਗਰਾਮ ਸਾਡੇ ਲਗਾਤਾਰ ਉਵੇਂ ਜ਼ਿਕਰ ਰਹਿਣਗੇ।
ਡੱਲੇਵਾਲ ਸਾਹਿਬ ਦੀ ਸਿਹਤ ਕਿਸ ਤਰ੍ਹਾਂ ਦੀ ਹੈ ਰਾਤ ਦਾ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਬਾਅਦ, ਕਿਉਂਕਿ ਮੈਡੀਕਲ ਟ੍ਰੀਟਮੈਂਟ ਹਲੇ ਵੀ ਜਾਰੀ ਹੈ ਉਹਨਾਂ ਦਾ?
ਡੱਲੇਵਾਲ ਸਾਹਿਬ ਦੀ ਜਿਹੜੇ ਉਲਟੀਆਂ ਆ ਰਹੀਆਂ ਸੀਗੀਆਂ, ਉਲਟੀਆਂ ਤਾਂ ਹੋਈਆਂ ਬੰਦ। ਜਿਹੜੀ ਪਰਸੋਂ ਡਾਕਟਰਾਂ ਨੇ ਸਾਨੂੰ ਇਹ ਕਹੀ ਸੀ ਵੀ ਸਾਡੇ ਮੁਤਾਬਕ ਸਾਡੇ ਮੁਤਾਬਕ ਇਹਨਾਂ ਦੀ ਜਿਹੜੀ ਇੱਕ ਦੋ ਦਿਨ ਹੈ ਡਾਕਟਰ, ਇਸੇ ਕਰਕੇ ਫੌਰੀ ਉਹ ਜਿਹੜੇ ਐਮਰਜੈਂਸੀ ਸਾਰੀ ਜਿਹੜੀ ਉਹਨਾਂ ਦੀ ਡਾਕਟਰਾਂ ਦੀ ਰਿਪੋਰਟ ਦੇ ਆਧਾਰ ਤੇ, ਉਹ ਸਾਡੇ ਕੋਈ ਨਹੀਂ ਏਡੀ ਕਾਹਲੀ ਆਏ, ਜਿਹੜੇ ਸਾਰੀ ਰਾਤ ਇੱਥੇ ਰਹੇ, ਤੜਕੇ ਨੂੰ ਉਹਨਾਂ ਨੇ ਆਪਦੇ ਸੈਕਟਰੀ ਲਿਆਂਦੇ, ਤੜਕੇ ਨੂੰ ਮੀਟਿੰਗ ਦੀ ਚਿੱਠੀ ਲਿਖੀ, ਉਹ ਸਾਰੀ ਸਥਿਤੀ ਦੇ ਵਿੱਚ ਉਹਨਾਂ ਨੂੰ ਰਿਪੋਰਟ ਸੀ ਵੀ ਜੇ ਇੱਕ ਦੋ ਦਿਨ ਲੇਟ ਕਰਤੇ ਤਾਂ ਨੁਕਸਾਨ ਹੋ ਸਕਦਾ। ਉਹਦੇ ਵਿੱਚੋਂ ਜਿਹੜੀ ਸਥਿਤੀ ਸੀ ਉਹਨਾਂ ਦੀ ਉਹ ਬਹੁਤ ਨਾਜ਼ੁਕ ਸੀਗੀ। ਅੱਜ ਉਹ ਜਿਹੜੀ ਉਲਟੀਆਂ ਉਲਟੀਆਂ ਆ ਕੇ ਉਹ ਠੀਕ ਨੇ, ਤੇ ਅਸੀਂ ਇਹਨੂੰ ਕੱਲ ਨੂੰ ਛੇਤੀ ਹੀ ਉੱਥੋਂ ਟਰਾਲੀ ਉਠਾ ਕੇ ਐਸੇ ਜਗ੍ਹਾ ਦੇ ਵਿੱਚ ਖੁੱਲੇ ਲੈ ਕੇ ਆਵਾਂਗੇ, ਜਿਹੜੀ ਧੁੱਪ ਵੀ ਲੱਗ ਸਕੇ, ਮਾੜਾ ਮੋਟਾ ਨੂੰ ਭਾਰ ਦੇ ਕੇ ਤੋਰਿਆ ਵੀ ਜਾ ਸਕੇ। ਜੇ ਮਾੜਾ ਮੋਟਾ ਹਜੇ ਪੰਜ ਦਸ ਦਿਨਾਂ ਨੂੰ ਉਹ ਟਰਾਲੀ ਅਸੀਂ ਉੱਥੋਂ ਉਠਾ ਕੇ ਇੱਥੇ ਲੈ ਕੇ ਆਵਾਂਗੇ,
ਸ਼ਿਫਟ ਕਰਨ ਜਾ ਰਹੇ ਹੋ ਕੱਲ ਕੱਲ ਨੂੰ ਇਸ ਥਾਂ ਤੇ ਮੇਰਾ ਮਾਹੀ ਹੋਟਲ ਤੇ?
ਹਾਂ, ਮਾਹੀ ਹੋਟਲ ਦੇ ਵਿੱਚ ਲੈ ਕੇ ਆਵਾਂਗੇ।
ਤਾਂ ਕਾਕਾ ਸਿੰਘ ਕੋਟੜਾ ਨੇ ਇੱਕ ਹੋਰ ਜਾਣਕਾਰੀ ਵੀ ਸਾਂਝੀ ਕੀਤੀ ਹੈ ਕਿ ਕੱਲ ਨੂੰ Jagjit Singh Dallewal ਨੂੰ ਉਸ ਥਾਂ ਤੋਂ ਸ਼ਿਫਟ ਕੀਤਾ ਜਾਵੇਗਾ ਜਿਸ ਥਾਂ ਦੇ ਉੱਤੇ ਅਸੀਂ ਖੜੇ ਹਾਂ। ਇਸੇ ਥਾਂ ਦੇ ਉੱਤੇ ਫਿਰ ਉਹ ਪੂਰਾ ਜਾਂ ਤਾਂ ਟੈਂਟ ਲਗਾਇਆ ਜਾਵੇਗਾ ਜਾਂ ਫਿਰ ਉਹ ਟਰੈਲੀ ਉਸੇ ਤਰੀਕੇ ਦੇ ਨਾਲ ਇਸ ਥਾਂ ਦੇ ਉੱਤੇ ਖੜਾਈ ਜਾਵੇਗੀ। ਕੱਲ ਨੂੰ ਡਾਕਟਰਾਂ ਦਾ ਪੈਨਲ ਵੀ ਪਹੁੰਚੇਗਾ ਤਾਂ ਉਹਨਾਂ ਸਵਾਲਾਂ ਦੇ ਵੀ ਜਵਾਬ ਡਾਕਟਰਾਂ ਦਾ ਪੈਨਲ ਦੇਵੇਗਾ, ਕਿਸ ਤਰੀਕੇ ਦਾ ਮੈਡੀਕਲ ਟ੍ਰੀਟਮੈਂਟ ਦਿੱਤਾ ਜਾਵੇਗਾ। ਤੇ ਦੂਜਾ, ਡਾਕਟਰ ਸਵੈਮਾਨ ਨੇ ਜੋ ਸਵਾਲ ਚੁੱਕੇ ਸੀ, ਉਹ ਸਵਾਲ ਹੁਣ ਸਰਕਾਰ ਨੂੰ ਵੀ ਜਿਹੜਾ ਪੁੱਛਿਆ ਗਿਆ ਕਿ ਉਹ ਚੀਜ਼ ਕਲੀਅਰ ਕਰੋ ਕਿ ਚੌਦਾਂ ਫਰਵਰੀ ਤੱਕ ਇੱਕ ਮੈਡੀਕਲ ਦੇ ਸਹਾਰੇ Jagjit Singh Dallewal ਜੀਵਤ ਰਹਿ ਸਕਦੇ ਨੇ, ਉਹਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆਏਗੀ। ਉਹ ਸਵਾਲ ਆ ਜਿਹੜਾ ਪੰਜਾਬ ਸਰਕਾਰ ਨੂੰ ਪੁੱਛਿਆ ਗਿਆ ਕਿ ਉਹ ਡਾਊਟ ਆ ਜਿਹੜਾ ਉਹ ਕਲੀਅਰ ਕੀਤਾ ਜਾਵੇ। ਜਿਹੜੇ ਸਿਹਤ ਵਿਭਾਗ ਦੇ ਨਾਲ ਜੁੜੇ ਹੋਏ ਡਾਕਟਰ ਨੇ, ਤਾਂ ਉਹ ਡਾਊਟ ਨੂੰ ਕਲੀਅਰ ਕਰਨ ਦੇ ਲਈ ਕਾਕਾ ਸਿੰਘ ਕੋਟੜਾ ਨੇ ਕਿਹਾ ਕਿ ਅਸੀਂ ਨੇ ਉਹ ਗੱਲ ਵੀ ਕਹੀ ਹੈ ਕਿ ਉਹਨੂੰ ਕਲੀਅਰ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਵਿੱਚ ਉਹ ਜਿਹੜਾ ਸ਼ੰਕਾ ਪੈਦਾ ਨਾ ਹੋਵੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, ਖਨੌਰੀ ਬਾਰਡਰ।